ਹੇ ਗਰੀਬ ਨਵਾਜ ਸਤਿਗੁਰੂ ਜੀ, ਕਿਰਪਾ ਕਰਿਓ, ਆਰੰਭਤਾ ਵੀ ਤੁਸੀਂ ਕਰਵਾਈ ਹੈ, ਨਿਰਵਿਘਨਤਾ ਸਹਿਤ ਸੰਪੂਰਨ ਵੀ ਤੁਸੀਂ ਇਹ ਜਪ ਤਪ ਚੁਪਹਿਰਾ ਕਰਾਉਣਾ ਮਹਾਰਾਜ ਜੀ। ਕਿਉਂ? ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਡੋਰੀ ਉਹਦੇ ਮਾਲਕ ਜੀ ਦੇ ਹੱਥ ਵਿੱਚ ਹੈ। ਆਓ ਭਾਗਾਂ ਵਾਲਿਓ, ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ, ਅਦਬ ਸਤਿਕਾਰ ਦੇ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਸਿੰਘਾਸਨ ਤੇ ਬੈਠੇ ਨੇ, ਸੰਗਤਾਂ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦੀਆਂ ਨੇ। ਇਹ ਸੰਗਤਾਂ ਦੇ ਵਿੱਚ ਭਾਈ ਸਾਈਂ ਦਾਸ ਜੀ ਵੀ ਸਤਿਗੁਰ ਦੇ ਚਰਨਾਂ ਵਿੱਚ ਆਏ, ਸਤਿਗੁਰ ਦੀ ਹਜ਼ੂਰੀ ਵਿੱਚ ਆਏ, ਦੋਵੇਂ ਹੱਥ ਜੋੜ ਲਏ ਜੀ। ਮੈਂ ਸੰਗਤ ਦੇ ਗਿਆਨ ਵਾਸਤੇ ਬੇਨਤੀ ਕਰਦਾ ਵਾਂ, ਸੰਗਤ ਜੀ, ਇੱਕ ਭਾਈ ਸਾਈਂ ਦਾਸ ਜੀ ਹੋਏ ਜੇ ਛੇਵੇਂ ਪਾਤਸ਼ਾਹ ਜੀ ਦੇ ਸਾਂਢੂ ਸਾਹਿਬ। ਇਹ ਉਹ ਨਹੀਂ, ਇਹ ਗੁਰੂ ਅਰਜਨ ਦੇਵ ਪਿਤਾ ਜੀ ਵੇਲੇ ਭਾਈ ਸਾਈਂ ਦਾਸ ਜੀ ਹੋਏ ਨੇ। ਭਾਈ ਸਾਈਂ ਦਾਸ ਜੀ ਦੋਵੇਂ ਹੱਥ ਜੋੜ ਕੇ ਸਤਿਗੁਰ ਦੀ ਹਜ਼ੂਰੀ 'ਚ ਖਲੋ ਜਾਂਦੇ ਨੇ। ਬੜੀ ਨਿਮਰਤਾ ਦੇ ਨਾਲ ਗਲ 'ਚ ਪੱਲਾ ਪਾ ਕੇ ਸਤਿਗੁਰੂ ਜੀ ਨੂੰ ਬੇਨਤੀ ਕਰਦੇ ਨੇ, ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਕੋਈ ਉਪਦੇਸ਼ ਬਖਸ਼ੋ ਜਿਸ ਦੇ ਨਾਲ ਮੇਰਾ ਲੋਕ ਵੀ ਸਵਾਰਿਆ ਜਾਵੇ ਤੇ ਪਰਲੋਕ ਵੀ ਸਵਾਰਿਆ ਜਾਵੇ। ਹੇ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਤੁਸੀਂ ਦਿਆਲੂ ਕਿਰਪਾਲੂ ਪਿਤਾ ਜੀ ਹੋ, ਗਰੀਬਾਂ ਨੂੰ ਨਿਵਾਜਣ ਵਾਲੇ ਹੋ। ਗਰੀਬ ਨਵਾਜ ਜੀ, ਤੁਸੀਂ ਕਿਰਪਾ ਕਰੋ, ਕੋਈ ਇਹੋ ਜਿਹੀ ਮੈਨੂੰ ਸੋਝੀ ਬਖਸ਼ੋ ਜਿਸ ਦੇ ਨਾਲ ਮੇਰਾ ਹਲਤ ਵੀ ਸਵਾਰਿਆ ਜਾਵੇ ਤੇ ਪਲਤ ਵੀ ਸਵਾਰਿਆ ਜਾਵੇ। ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ, ਓ ਸਾਈਂ ਦਾਸ, ਤੂੰ ਬੜੀ ਸੋਹਣੀ ਮੰਗ ਮੰਗੀ ਹੈ। ਵਿਰਲੇ ਹੁੰਦੇ ਨੇ ਜੋ ਹਲਤ ਪਲਤ ਦੇ ਸੁੱਖ ਮੰਗਦੇ ਨੇ। ਬਹੁਤੇ ਲੋਕ ਕੇਵਲ ਤੇ ਕੇਵਲ ਲੋਕ ਦੇ ਸੁੱਖ ਮੰਗਦੇ ਨੇ, ਪਰਲੋਕ ਦੇ ਸੁੱਖ ਕੋਈ ਵਿਰਲਾ ਹੀ ਮੰਗਦਾ ਹੈ। ਕੋਈ ਕਹਿੰਦਾ ਮੈਨੂੰ ਇਹ ਦਾਤ ਮਿਲ ਜਾਵੇ, ਇਹ ਦਾਤ ਮਿਲ ਜਾਵੇ। ਜਦੋਂ ਦਾਤ ਮਿਲ ਜਾਂਦੀ ਹੈ, ਫਿਰ ਦਾਤਾ ਵੀ ਵਿਸਰ ਜਾਂਦਾ ਹੈ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਦਾਤ ਪਿਆਰੀ ਵਿਸਰਿਆ ਦਾਤਾਰ।
ਸਤਿਗੁਰੂ ਜੀ ਆਖਣ ਲੱਗੇ, ਭਾਈ ਸਾਈਂ ਦਾਸ, ਤੁਸੀਂ ਗੁਰਬਾਣੀ ਪੜ੍ਹਿਆ ਕਰੋ, ਨਾਮ ਦਾ ਅਭਿਆਸ ਕਰਿਆ ਕਰੋ, ਇਕਾਗਰ ਚਿੱਤ ਹੋ ਕੇ ਗੁਰਬਾਣੀ ਪੜ੍ਹਨੀ ਹੈ, ਇਕਾਗਰ ਚਿੱਤ ਹੋ ਕੇ ਨਾਮ ਦਾ ਅਭਿਆਸ ਕਰਨਾ ਹੈ। ਤੁਹਾਡੇ ਵਾਸਤੇ ਇਹੋ ਉਪਦੇਸ਼ ਹੈ। ਵੇਖੋ ਭਾਗਾਂ ਵਾਲਿਓ, ਸਤਿਗੁਰ ਨੇ ਕਿੱਡਾ ਸਰਲ ਉਪਦੇਸ਼ ਦਿੱਤਾ ਇਹਨੂੰ। ਇਹ ਕੇਵਲ ਤੇ ਕੇਵਲ ਭਾਈ ਸਾਈਂ ਦਾਸ ਨੂੰ ਉਪਦੇਸ਼ ਨਹੀਂ ਦਿੱਤਾ ਗੁਰੂ ਅਰਜਨ ਦੇਵ ਪਿਤਾ ਜੀ ਨੇ, ਸਮੁੱਚੇ ਸੰਸਾਰ ਨੂੰ ਇਹ ਉਪਦੇਸ਼ ਦਿੱਤਾ। ਜਿਹੜਾ ਵੀ ਇਹ ਉਪਦੇਸ਼ ਨੂੰ ਧਾਰੇਗਾ, ਉਹਦਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਵੇਗਾ, ਭਾਵ ਉਹਦਾ ਲੋਕ ਪਰਲੋਕ ਸਵਾਰਿਆ ਜਾਏਗਾ। ਪਿਤਾ ਜੀ ਆਖਣ ਲੱਗੇ, ਭਾਈ ਸਾਈਂ ਦਾਸ, ਗੁਰਬਾਣੀ ਵੀ ਪੜ੍ਹਨੀ ਹੈ, ਨਾਮ ਦਾ ਅਭਿਆਸ ਵੀ ਕਰਨਾ ਹੈ, ਯਤਨ ਕਰਨਾ ਹੈ, ਇਕਾਗਰ ਚਿੱਤ ਹੋ ਕੇ ਬਾਣੀ ਪੜ੍ਹਨੀ ਹੈ, ਇਕਾਗਰ ਚਿੱਤ ਹੋ ਕੇ ਨਾਮ ਦਾ ਅਭਿਆਸ ਕਰਨਾ ਹੈ। ਪੜ੍ਹਦੇ ਹੋ ਨਾ ਬਾਣੀ ਦੇ ਵਿੱਚ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਆਓ ਦਾਸ ਦਾ ਗੁਰਮੁਖੋ ਦਿਲ ਹੈ, ਅਸੀਂ ਵੀ ਚੌਂਕੜੇ ਮਾਰ ਕੇ 1-2 ਮਿੰਟ ਹਾਜ਼ਰੀ ਲਾਈਏ। ਆਓ ਜਿੱਥੇ ਇੱਥੇ ਕੋਈ ਬੈਠਾ ਹੈ, ਚੌਂਕੜੇ ਮਾਰ ਲਓ। ਸਤਿਗੁਰ ਦੇ ਪਿਆਰ ਦੇ ਵਿੱਚ ਅਸੀਂ ਵੀ 2 ਕੁ ਮਿੰਟ ਉਹ ਨਾਮ ਦਾ ਅਭਿਆਸ ਕਰੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅੱਜ ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ, ਭਾਈ ਸਾਈਂ ਦਾਸ ਜੀ, ਗੁਰਬਾਣੀ ਵੀ ਪੜ੍ਹਨੀ ਹੈ, ਨਾਮ ਦਾ ਅਭਿਆਸ ਵੀ ਕਰਨਾ ਹੈ, ਇਕਾਗਰ ਚਿੱਤ ਹੋ ਕੇ ਗੁਰਬਾਣੀ ਪੜ੍ਹਨੀ ਹੈ, ਇਕਾਗਰ ਚਿੱਤ ਹੋ ਕੇ ਨਾਮ ਦਾ ਅਭਿਆਸ ਕਰਨਾ ਹੈ। ਇਹ ਸਤਿਗੁਰੂ ਕੋਲੋਂ ਆਗਿਆ ਲੈ ਕੇ ਆਪਣੇ ਘਰ ਜਾਂਦਾ ਹੈ, ਅੰਮ੍ਰਿਤ ਵੇਲੇ ਜਾਗਦਾ ਹੈ, ਗੁਰਬਾਣੀ ਪੜ੍ਹਦਾ ਹੈ, ਨਾਮ ਦਾ ਅਭਿਆਸ ਕਰਦਾ ਹੈ। ਇਹ ਬੜਾ ਯਤਨ ਕਰਦਾ ਹੈ, ਪਰ ਇਹਦਾ ਮਨ ਇਕਾਗਰ ਨਹੀਂ ਹੁੰਦਾ, ਮਨ ਉਡਾਰੀਆਂ ਮਾਰਦਾ ਫਿਰਦਾ ਹੈ। ਸਮਾਂ ਬੀਤਦਾ ਜਾ ਰਿਹਾ ਹੈ। ਇਹ ਸਤਿਗੁਰ ਦੇ ਚਰਨਾਂ 'ਚ ਤਰਲੇ ਪਾਉਂਦਾ ਹੈ, ਗੁਰੂ ਅਰਜਨ ਦੇਵ ਪਿਤਾ ਜੀ, ਆਪ ਜੀ ਨੇ ਆਖਿਆ ਸੀ ਕਿ ਇਕਾਗਰ ਚਿੱਤ ਹੋ ਕੇ ਗੁਰਬਾਣੀ ਪੜ੍ਹਨੀ ਹੈ, ਇਕਾਗਰ ਚਿੱਤ ਹੋ ਕੇ ਨਾਮ ਦਾ ਅਭਿਆਸ ਕਰਨਾ ਹੈ, ਪਰ ਮੇਰਾ ਮਨ ਘੋੜੇ ਵਾਂਗੂ ਭੱਜਾ ਫਿਰਦਾ ਹੈ। ਇਹ ਕਦੀ ਕਿਤੇ ਭੱਜ ਜਾਂਦਾ ਹੈ, ਹੱਥ 'ਚ ਮੈਂ ਗੁਟਕਾ ਸਾਹਿਬ ਗੁਰਬਾਣੀ ਦੀ ਪੋਥੀ ਫੜੀ ਹੁੰਦੀ ਹੈ, ਇਹ ਕਦੀ ਕਿਤੇ ਭੱਜ ਜਾਂਦਾ ਹੈ, ਕਦੀ ਕਿਤੇ ਭੱਜਦਾ ਹੈ। ਭਾਗਾਂ ਵਾਲਿਓ, ਜ਼ਿਆਦਾਤਰ ਸਾਡੇ ਨਾਲ ਵੀ ਏਦਾਂ ਹੁੰਦਾ ਹੈ। ਕਈ ਵਾਰ ਅਸੀਂ ਸੰਗਤ ਬੈਠ ਕੇ ਗੁਰਬਾਣੀ ਪੜ੍ਹਦੇ ਹਾਂ, ਸੰਗਤ ਰੂਪ ਸੁਖਮਨੀ ਸਾਹਿਬ ਦੀ ਪਾਠ ਕਰਦੇ ਹਾਂ, ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਚੌਪਈ ਸਾਹਿਬ ਦੇ ਜਾਪ ਕਰਦੇ ਹਾਂ, ਕਥਾ ਕੀਰਤਨ ਸੁਣਦੇ ਹਾਂ, ਪਰ ਸਾਡਾ ਮਨ ਕਿਤੇ ਹੋਰ ਉਡਾਰੀਆਂ ਮਾਰਦਾ ਹੁੰਦਾ ਹੈ। ਕਦੀ ਸਾਡਾ ਮਨ ਕਿਸੇ ਰਿਸ਼ਤੇਦਾਰ ਕੋਲ ਪਹੁੰਚਿਆ ਹੁੰਦਾ ਹੈ, ਕਦੀ ਸਾਡਾ ਮਨ ਕਿਤੇ ਕਾਰੋਬਾਰ ਤੇ ਪਹੁੰਚਿਆ ਹੁੰਦਾ ਹੈ, ਕਦੀ ਸਾਡਾ ਮਨ ਆਪਣੇ ਪਰਿਵਾਰ ਦੇ ਬੱਚਿਆਂ 'ਚ ਪਹੁੰਚਿਆ ਹੁੰਦਾ ਹੈ।
ਇਹ ਬੜੀ ਕੋਸ਼ਿਸ਼ ਕਰਦਾ ਹੈ, ਪਰ ਇਹਦਾ ਮਨ ਉਡਾਰੀਆਂ ਮਾਰਦਾ ਹੈ। ਇਹ ਅਰਦਾਸਾਂ ਬੇਨਤੀਆਂ ਕਰਦਾ ਹੈ, ਪਰ ਇਹਦਾ ਮਨ ਇਕਾਗਰ ਨਹੀਂ ਹੁੰਦਾ। ਗੁਰਬਾਣੀ ਵੀ ਪੜ੍ਹਦਾ ਹੈ, ਨਾਮ ਦਾ ਅਭਿਆਸ ਵੀ ਕਰਦਾ ਹੈ। ਇਹ ਫਿਰ ਇੱਕ ਦਿਨ ਗੁਰੂ ਅਰਜਨ ਦੇਵ ਪਿਤਾ ਦੀ ਸ਼ਰਨ ਵਿੱਚ ਆਉਂਦਾ ਹੈ, ਦੋਵੇਂ ਹੱਥ ਜੋੜ ਲੈਂਦਾ ਹੈ, ਬੜੇ ਪਿਆਰ ਦੇ ਨਾਲ ਨਿਮਰਤਾ ਸਹਿਤ ਬੇਨਤੀ ਕਰਦਾ ਹੈ, ਹੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਆਪ ਜੀ ਨੇ ਹੁਕਮ ਕੀਤਾ ਸੀ ਕਿ ਗੁਰਬਾਣੀ ਵੀ ਪੜ੍ਹਨੀ ਹੈ, ਨਾਮ ਦਾ ਅਭਿਆਸ ਵੀ ਕਰਨਾ ਹੈ, ਇਕਾਗਰ ਚਿੱਤ ਹੋ ਕੇ ਗੁਰਬਾਣੀ ਪੜ੍ਹਨੀ ਹੈ, ਇਕਾਗਰ ਚਿੱਤ ਹੋ ਕੇ ਨਾਮ ਦਾ ਅਭਿਆਸ ਕਰਨਾ ਹੈ। ਹੇ ਗਰੀਬ ਨਵਾਜ਼ ਜੀ, ਮੇਰਾ ਮਨ ਤਾਂ ਘੋੜੇ ਵਾਂਗੂ ਭੱਜਾ ਫਿਰਦਾ ਹੈ। ਮੈਂ ਬੜੀ ਕੋਸ਼ਿਸ਼ ਕੀਤੀ, ਪਰ ਇਹ ਮਨ ਇਕਾਗਰ ਨਹੀਂ ਹੁੰਦਾ। ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਸਾਈਂ ਦਾਸ, ਤੇਰੇ ਤੇ ਇਹ ਕਿਰਪਾ ਹੋ ਗਈ ਹੈ, ਤੈਨੂੰ ਹੁਣ ਇਹ ਪਤਾ ਲੱਗ ਗਿਆ ਸੰਗਤ ਕਰਕੇ। ਸਾਈਂ ਦਾਸ, ਇੱਥੇ ਕਿੰਨੇ ਕਿੰਨੇ ਸਾਲ ਹੋ ਜਾਂਦੇ ਨੇ, 20-20, 25-25 ਸਾਲ ਹੋ ਜਾਂਦੇ ਨੇ, ਕੋਈ ਗੁਰਬਾਣੀ ਪੜ੍ਹਦਾ ਹੈ, ਕੋਈ ਨਾਮ ਦਾ ਅਭਿਆਸ ਕਰਦਾ ਹੈ, ਉਹਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਦਾ ਕਿ ਮੇਰਾ ਮਨ ਇਕਾਗਰ ਹੋਇਆ ਕਿ ਨਹੀਂ ਹੋਇਆ। ਤੇਰੇ ਉੱਤੇ ਗੁਰੂ ਨਾਨਕ ਜੀ ਦੀ ਇਹ ਕਿਰਪਾ ਹੋ ਗਈ ਹੈ, ਤੈਨੂੰ ਇਸ ਚੀਜ਼ ਦਾ ਗਿਆਨ ਹੋ ਗਿਆ ਕਿ ਅਜੇ ਤੱਕ ਤੇਰਾ ਮਨ ਇਕਾਗਰ ਨਹੀਂ ਹੋਇਆ। ਸਤਿਗੁਰੂ ਜੀ ਆਖਣ ਲੱਗੇ, ਅੜੀਅਲ ਘੋੜਾ ਹੋਵੇ ਨਾ, ਉਹ ਕਦੀ ਸੱਜੇ ਭੱਜਦਾ ਹੈ, ਕਦੀ ਖੱਬੇ ਭੱਜਦਾ ਹੈ, ਕਦੀ ਦੌੜਦਾ ਹੈ, ਆਪਣੀ ਮਨ ਮਰਜ਼ੀ ਕਰਦਾ ਹੈ। ਜੇ ਸਿਆਣਾ ਘੋੜ ਸਵਾਰ ਹੋਵੇ ਨਾ, ਉਹਦੀ ਲਗਾਮ ਫੜ ਕੇ ਫਿਰ ਉਹਨੂੰ ਕਾਬੂ ਕਰਦਾ ਹੈ। ਹੁਣ ਧਿਆਨ ਦਿਓ, ਅੜੀਅਲ ਘੋੜਾ ਹੋਵੇ ਨਾ, ਉਹ ਕਦੀ ਸੱਜੇ ਭੱਜਦਾ ਹੈ, ਕਦੀ ਖੱਬੇ ਭੱਜਦਾ ਹੈ, ਆਪਣੀ ਮਨ ਮਰਜ਼ੀ ਕਰਦਾ ਹੈ। ਜੇ ਸਿਆਣਾ ਘੋੜ ਸਵਾਰ ਹੋਵੇ ਨਾ, ਉਹਦੀ ਲਗਾਮ ਫੜ ਕੇ ਉਹਨੂੰ ਕਾਬੂ ਕਰਦਾ ਹੈ, ਆਪਣੇ ਮੁਤਾਬਕ ਉਹਨੂੰ ਚਲਾਉਂਦਾ ਹੈ। ਅੜੀਅਲ ਘੋੜੇ ਨੂੰ ਵੀ ਸਿਆਣਾ ਘੋੜ ਸਵਾਰ ਆਪਣੇ ਵੱਸ ਵਿੱਚ ਕਰ ਲੈਂਦਾ ਹੈ। ਉਹ ਭਾਈ ਸਾਈਂ ਦਾਸ, ਤੂੰ ਵੀ ਆਪਣੇ ਮਨ ਨੂੰ ਇਸੇ ਤਰ੍ਹਾਂ ਹੀ ਆਪਣੇ ਵੱਸ ਵਿੱਚ ਕਰਨਾ ਹੈ, ਜਿਵੇਂ ਇੱਕ ਸਿਆਣਾ ਘੋੜ ਸਵਾਰ ਘੋੜੇ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ, ਆਪਣੇ ਮੁਤਾਬਕ ਚਲਾਉਂਦਾ ਹੈ। ਤੂੰ ਵੀ ਸਿਆਣਾ ਬਣਨਾ ਹੈ, ਤੂੰ ਵੀ ਆਪਣੇ ਮਨ ਨੂੰ ਆਪਣੇ ਵੱਸ ਵਿੱਚ ਕਰਨਾ ਹੈ, ਆਪਣੇ ਮੁਤਾਬਕ ਚਲਾਉਣਾ ਹੈ। ਜਿੱਧਰ ਮਨ ਭੱਜੇ, ਮੋੜ ਕੇ ਫਿਰ ਉਹਨੂੰ ਗੁਰਬਾਣੀ ਵਿੱਚ ਲੈ ਕੇ ਆਉਣਾ ਹੈ। ਜਦੋਂ ਮਨ ਸੱਜੇ ਖੱਬੇ ਜਾਵੇ, ਮੋੜ ਕੇ ਫਿਰ ਉਹਨੂੰ ਨਾਮ ਦੇ ਅਭਿਆਸ ਵਿੱਚ ਲਿਆਉਣਾ ਹੈ। ਸਤਿਗੁਰੂ ਕਹਿੰਦੇ, ਯਤਨ ਕਰ, ਕੋਸ਼ਿਸ਼ ਕਰ, ਗੁਰੂ ਨਾਨਕ ਕਿਰਪਾ ਕਰੇਗਾ। ਇਹ ਸਤਿਗੁਰੂ ਕੋਲੋਂ ਉਪਦੇਸ਼ ਲੈ ਕੇ ਆਪਣੇ ਘਰ ਜਾਂਦਾ ਹੈ ਗੁਰਮੁਖੋ। ਹੁਣ ਅੰਮ੍ਰਿਤ ਵੇਲੇ ਜਾਗਦਾ ਹੈ, ਇਹਦਾ ਮਨ ਕਦੀ ਜਦੋਂ ਭੱਜਦਾ ਹੈ, ਇਹ ਫਿਰ ਯਤਨ ਕਰਦਾ ਹੈ, ਨਾਮ ਦੇ ਅਭਿਆਸ ਵਿੱਚ ਲੈ ਕੇ ਆਉਂਦਾ ਉਹਨੂੰ। ਕਦੀ ਇਹਦਾ ਮਨ ਆਪਣੇ ਪਰਿਵਾਰ ਦੇ ਵਿੱਚ ਜਾਂਦਾ ਹੈ, ਅਰਦਾਸ ਕਰਦਾ ਹੈ, ਫਿਰ ਮਨ ਨੂੰ ਵਿੱਚ ਲੈ ਕੇ ਆਉਂਦਾ ਹੈ।
ਕਦੀ ਮਨ ਰਿਸ਼ਤੇਦਾਰੀਆਂ ਵੱਲ ਭੱਜਦਾ ਹੈ, ਕਦੀ ਮਨ ਕਾਰੋਬਾਰ ਵੱਲ ਭੱਜਦਾ ਹੈ। ਇਹ ਗੁਰੂ ਅਰਜਨ ਦੇਵ ਪਿਤਾ ਜੀ ਅਰਦਾਸ ਕਰਕੇ ਚਰਨਾਂ ਦੇ ਵਿੱਚ ਫਿਰ ਉਹਨੂੰ ਬਾਣੀ ਦੇ ਵਿੱਚ ਲੈ ਕੇ ਆਉਂਦਾ ਹੈ। ਜਿਉਂ-ਜਿਉਂ ਕੋਸ਼ਿਸ਼ ਕਰਦਾ ਹੈ, ਇਹਦਾ ਮਨ ਇਹਦੇ ਵਸ ਵਿੱਚ ਆਉਣਾ ਸ਼ੁਰੂ ਹੋ ਗਿਆ। ਪੜ੍ਹਦੇ ਹੋ ਨਾ, ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਅੱਜ ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਗਰੀਬ ਨਵਾਜ਼ ਸਤਿਗੁਰੂ ਦੀ ਕਿਰਪਾ ਹੋ ਗਈ। ਇਹਨੇ ਉਦਮ ਕੀਤਾ, ਕੋਸ਼ਿਸ਼ ਕੀਤੀ, ਇਹਦਾ ਮਨ ਇਹਦੇ ਵਸ ਵਿੱਚ ਆ ਗਿਆ। ਹੁਣ ਇਹਨੂੰ ਨਾਮ ਦਾ ਰਸ ਆਉਂਦਾ ਹੈ, ਗੁਰਬਾਣੀ ਪੜ੍ਹਨ ਦਾ ਰਸ ਆਉਂਦਾ ਹੈ। ਅੱਜ ਇਹ ਕਿਰਪਾ ਹੋ ਗਈ, ਰੰਗ ਲਾਗਤ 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 ਹੈ। ਇਹ ਜਿਹੜੀ ਦਾਤ ਗੁਰੂ ਜੀ ਕੋਲੋਂ ਮੰਗਦਾ ਸੀ ਨਾ, ਅੱਜ ਗੁਰੂ ਜੀ ਨੇ ਸਹਿਜੇ ਹੀ ਉਹ ਦਾਤ ਇਹਦੀ ਝੋਲੀ 'ਚ ਪਾ ਦਿੱਤੀ। ਕਿਉਂ? ਇਹਦੇ ਅੰਦਰ ਪਿਆਰ ਸੀ, ਇਹਦੇ ਅੰਦਰ ਇੱਕ ਤਾਂਘ ਸੀ, ਇਹਦੇ ਅੰਦਰ ਇੱਕ ਖਿੱਚ ਸੀ ਕਿ ਮੈਂ ਆਪਣਾ ਮਨ ਗੁਰਬਾਣੀ 'ਚ ਜੋੜਨਾ ਹੈ, ਆਪਣਾ ਮਨ ਨਾਮ ਦੇ ਅਭਿਆਸ ਵਿੱਚ ਜੋੜਨਾ ਹੈ। ਜਦੋਂ ਇਹਨੇ ਕੋਸ਼ਿਸ਼ ਕੀਤੀ ਭਾਗਾਂ ਵਾਲਿਓ, ਇਹਦਾ ਫਿਰ ਮਨ ਨਾਮ ਦੇ ਵਿੱਚ ਜੁੜ ਗਿਆ, ਗੁਰਬਾਣੀ ਦੇ ਵਿੱਚ ਜੁੜ ਗਿਆ। ਜਦੋਂ ਇਹਦਾ ਮਨ ਨਾਮ ਦੇ ਵਿੱਚ ਜੁੜ ਗਿਆ, ਗੁਰਬਾਣੀ 'ਚ ਜੁੜ ਗਿਆ, ਗੁਰਮੁਖੋ, ਹੁਣ ਇਹਨੂੰ ਹਰ ਪਾਸੇ ਹੀ ਪਰਮਾਤਮਾ ਦਾ ਪਸਾਰਾ ਨਜ਼ਰ ਆਉਂਦਾ ਹੈ। ਹੁਣ ਇਹਦੀ ਉਹ ਅਵਸਥਾ ਬਣ ਗਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨ ਆਈ। ਇਹਦੇ ਅੰਦਰ ਈਰਖਾ ਵੀ ਦੂਰ ਹੋ ਗਈ, ਇਹਦੀਆਂ ਇੰਦਰੀਆਂ ਵੀ ਇਹਦੇ ਵੱਸ ਵਿੱਚ ਆ ਗਈਆਂ। ਕਿਉਂ? ਨਾਮ ਦੇ ਅਭਿਆਸ ਦੇ ਸਦਕੇ, ਗੁਰਬਾਣੀ ਦੇ ਸਦਕੇ। ਪਿਆਰ ਦੇ ਨਾਲ ਗੁਰਬਾਣੀ ਪੜ੍ਹਦਾ ਹੈ, ਪਿਆਰ ਦੇ ਨਾਲ ਇਹ ਸਿਮਰਨ ਦਾ ਅਭਿਆਸ ਕਰਦਾ ਹੈ। ਭਾਗਾਂ ਵਾਲਿਓ, ਇਹ ਹੁਣ ਹੋਰਨਾਂ ਨੂੰ ਵੀ ਜੋੜਦਾ ਹੈ। ਇਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਅਰਜਨ ਦੇਵ ਪਿਤਾ ਦੀ ਸ਼ਰਨ ਵਿੱਚ ਪਹੁੰਚਿਆ। ਜਾ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ, ਹੇ ਗੁਰੂ ਅਰਜਨ ਦੇਵ ਪਿਤਾ ਜੀ, ਤੁਹਾਡਾ ਸ਼ੁਕਰਾਨਾ, ਤੁਸੀਂ ਗਰੀਬ ਤੇ ਤਰਸ ਕੀਤਾ, ਸਤਿਗੁਰੂ ਤੁਹਾਡਾ ਤਰਸ ਹੋ ਗਿਆ ਹੁਣ। ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਭਾਈ ਸਾਈਂ ਦਾਸ, ਗੁਰੂ ਨਾਨਕ ਨੇ ਤੇਰੇ ਤੇ ਕਿਰਪਾ ਕੀਤੀ ਹੈ, ਹੁਣ ਤੂੰ ਆਪ ਵੀ ਜੁੜਨਾ ਹੈ, ਹੋਰ ਟੁੱਟਿਆਂ ਨੂੰ ਵੀ ਪਰਮੇਸ਼ਰ ਦੇ ਨਾਲ ਜੋੜਨਾ ਹੈ, ਨਾਮ ਦੇ ਨਾਲ ਜੋੜਨਾ ਹੈ, ਗੁਰਬਾਣੀ ਦੇ ਅਭਿਆਸ ਨਾਲ ਜੋੜਨਾ ਹੈ, ਗੁਰਬਾਣੀ ਨਾਲ ਜੋੜਨਾ ਹੈ। ਭਾਗਾਂ ਵਾਲਿਓ, ਫਿਰ ਸਤਿਗੁਰ ਨੇ ਤੇ ਕਿਰਪਾ ਕੀਤੀ। ਇਹ ਭਾਈ ਸਾਈਂ ਦਾਸ ਜਿਹੜਾ ਕੋਈ ਸਮਾਂ ਸੀ ਆਪਣੇ ਲਈ ਬੇਨਤੀ ਕਰਦਾ ਸੀ, ਸਤਿਗੁਰੂ ਮੇਰਾ ਮਨ ਇਕਾਗਰ ਹੋ ਜਾਵੇ, ਮੈਨੂੰ ਨਾਮ ਦਾ ਰਸ ਆ ਜਾਵੇ, ਮੈਨੂੰ ਗੁਰਬਾਣੀ ਦਾ ਆਨੰਦ ਆ ਜਾਵੇ। ਅੱਜ ਇਹ ਸਤਿਗੁਰ ਦੀ ਕਿਰਪਾ ਦੇ ਨਾਲ ਟੁੱਟਿਆਂ ਨੂੰ ਜੋੜਨ ਵਾਲਾ ਬਣ ਗਿਆ ਭਾਈ ਸਾਈਂ ਦਾਸ।
ਇਹ ਟੁੱਟਿਆਂ ਨੂੰ ਜੋੜਦਾ ਹੈ। ਇਹਦੀ ਰਸਨਾ ਤੇ ਆਪ ਪਰਮੇਸ਼ਰ ਦਾ ਵਾਸਾ ਹੋ ਗਿਆ। ਜਿਹਨੂੰ ਵੀ ਜੋ ਉਪਦੇਸ਼ ਕਰਦਾ ਹੈ, ਉਹ ਇਹਦੀ ਗੱਲ ਮੰਨਦਾ ਹੈ। ਜੇ ਕੋਈ ਲੋੜਵੰਦ ਆਉਂਦਾ ਹੈ, ਉਹਦੀ ਲੋੜ ਪੂਰੀ ਕਰਦਾ ਹੈ। ਜੋ ਕੋਈ ਦੁਖੀ ਹੁੰਦਾ ਹੈ, ਉਹਦਾ ਦੁੱਖ ਸੁਣ ਕੇ ਉਹਦੀ ਹੈਲਪ ਕਰਦਾ ਹੈ, ਉਹਦੀ ਮਦਦ ਕਰਦਾ ਹੈ, ਉਹਨੂੰ ਵੀ ਨਾਮ ਦੇ ਨਾਲ ਜੋੜਦਾ ਹੈ, ਉਹਨੂੰ ਵੀ ਗੁਰਬਾਣੀ ਦੇ ਨਾਲ ਜੋੜਦਾ ਹੈ। ਇਲਾਕੇ 'ਚ ਇਹਦੀ ਬੜੀ ਚਰਚਾ ਹੋ ਗਈ, ਬੜੀ ਸੋਭਾ ਹੋ ਗਈ। ਭਾਗਾਂ ਵਾਲਿਓ, ਫਿਰ ਇਹਨੂੰ ਪਰਮੇਸ਼ਰ ਵੱਲੋਂ, ਗੁਰੂ ਅਰਜਨ ਦੇਵ ਪਿਤਾ ਜੀ ਵੱਲੋਂ ਬੜੀਆਂ ਖੁਸ਼ੀਆਂ ਮਿਲੀਆਂ ਇਹਨੂੰ। ਇਹਨੇ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ ਭਾਈ ਸਾਈਂ ਦਾਸ ਜੀ ਨੇ। ਇਹਦਾ ਜੀਵਨ ਬੜਾ ਸੋਹਣਾ ਬਣ ਗਿਆ, ਇਹਦਾ ਜੀਵਨ ਬੜਾ ਨਿਰਾਲਾ ਜਿਹਾ ਬਣ ਗਿਆ। ਇਹ ਹਰ ਇੱਕ ਦੇ ਵਿੱਚ ਪਰਮੇਸ਼ਰ ਦੀ ਜੋਤ ਵੇਖਦਾ ਹੈ। ਘਟ ਘਟ ਮੈਂ ਹਰ ਜੂ ਬਸੇ। ਜਿਹੜੀ ਦਾਤ ਇਹ ਮੰਗਦਾ ਸੀ, ਅੱਜ ਉਹ ਦਾਤ ਦਾ ਗੁਰਮੁਖੋ, ਉਹ ਦਾਤ ਇਹਦੀ ਝੋਲੀ 'ਚ ਪੈ ਗਈ। ਅੱਜ ਉਹ ਦਾਤ ਦਾ ਇਹ ਵਪਾਰੀ ਬਣ ਗਿਆ। ਇਹਦੇ ਅੰਦਰ ਆਨੰਦ ਆ ਗਿਆ, ਅੰਦਰ ਖੇੜਾ ਆ ਗਿਆ ਇਹਦਾ। ਉਹ ਕਿਰਪਾ ਹੋ ਗਈ, ਰੰਗ ਲਾਗਤ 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 ਹੈ। ਬੜਾ ਸੋਹਣਾ, ਬੜਾ ਪਿਆਰਾ ਜੀਵਨ ਬਣ ਗਿਆ। ਫਿਰ ਇਹਦਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਭਾਈ ਸਾਈਂ ਦਾਸ ਦਾ ਫਿਰ ਜ਼ਿਕਰ ਕਰਦੇ ਨੇ। ਇਹ ਨਾ ਆਖਿਓ ਭਾਈ ਗੁਰਚਰਨ ਸਿੰਘ ਜੀ ਨੇ ਇਹ ਸਾਖੀ ਸੁਣਾ ਦਿੱਤੀ, ਇਹ ਜ਼ਿਕਰ ਸੁਣਾਇਆ, ਇਹ ਕਿੱਥੇ ਲਿਖਿਆ ਹੈ? ਭਾਈ ਗੁਰਦਾਸ ਜੀ ਫਿਰ ਆਪਣੀਆਂ ਵਾਰਾਂ ਦੇ ਵਿੱਚ 11ਵੀਂ ਵਾਰ ਦੇ ਵਿੱਚ ਇਹ ਸਿੱਖ ਦਾ ਜ਼ਿਕਰ ਕਰਦੇ ਨੇ। ਇਹਦਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ ਫਿਰ? ਕਹਿੰਦੇ, ਜਰੀਆ ਸਾਈਂ ਦਾਸ ਹੈ। ਜਰੀਆ ਇਹਦੀ ਗੋਤ ਸੀ ਗੁਰਮੁਖੋ। ਜਰੀਆ ਸਾਈਂ ਦਾਸ ਹੈ, ਸਭ ਕੁਲ ਹੀਰੇ ਲਾਲ ਅਪਾਰਾ। ਇਹ ਹੀਰਿਆਂ ਦਾ ਵਪਾਰੀ ਬਣ ਗਿਆ, ਨਾਮ ਦਾ ਵਪਾਰੀ ਬਣ ਗਿਆ। ਜਰੀਆ ਸਾਈਂ ਦਾਸ ਹੈ, ਸਭ ਕੁਲ ਹੀਰੇ ਲਾਲ ਅਪਾਰਾ। ਅੱਜ ਭਾਈ ਸਾਈਂ ਦਾਸ ਟੁੱਟਿਆਂ ਨੂੰ ਪਰਮੇਸ਼ਰ ਦੇ ਨਾਲ ਜੋੜਦਾ ਹੈ, ਸਵੇਰੇ ਸ਼ਾਮ ਧਰਮਸ਼ਾਲਾ ਤੇ ਜਾਂਦਾ ਹੈ, ਨਾਮ ਦਾ ਅਭਿਆਸ ਕਰਦਾ ਹੈ, ਹੋਰਨਾਂ ਨੂੰ ਨਾਮ ਦੇ ਨਾਲ ਜੋੜਦਾ ਹੈ। ਆਓ 1-2 ਮਿੰਟ ਇਹ ਹਾਜ਼ਰੀ ਲਾ ਲਈਏ, ਫਿਰ ਦਾਸ ਵੱਲੋਂ ਸਮਾਪਤੀ ਹੈ ਗੁਰਮੁਖੋ। ਆਓ 2 ਕੁ ਮਿੰਟ ਹੋਰ ਰਹਿੰਦੇ ਨੇ ਦਾਸ ਦੇ ਜੇ। 1 ਮਿੰਟ ਸਤਿਗੁਰ ਦੇ ਪਿਆਰ ਦੇ ਵਿੱਚ, ਗੁਰੂ ਅਰਜਨ ਦੇਵ ਪਿਤਾ ਦੇ ਪਿਆਰ ਦੇ ਵਿੱਚ ਸਾਰੀ ਸੰਗਤ ਅੰਦਰੋਂ ਇਹ ਹਾਜ਼ਰੀ ਲਾਇਓ, ਪ੍ਰੇਮ ਦੇ ਨਾਲ ਜਪਿਓ ਜੀ। ਇੱਕ ਚੋਂ ਪੰਜਾਂ ਪੰਜਾਂ ਦੀ ਆਵਾਜ਼ ਆਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਭਾਗਾਂ ਵਾਲਿਓ, ਵੇਖ ਲਓ, ਇੱਕ ਉਹ ਸਮਾਂ ਸੀ ਆਪਣੇ ਲਈ ਬੇਨਤੀ ਕਰਦਾ ਸੀ। ਅੱਜ ਗੁਰੂ ਅਰਜਨ ਦੇਵ ਪਿਤਾ ਜੀ ਨੇ ਐਸੀ ਕਿਰਪਾ ਕੀਤੀ, ਐਸੀ ਕਿਰਪਾ ਕੀਤੀ, ਆਪ ਵੀ ਜੁੜ ਗਿਆ ਤੇ ਹੋਰਨਾਂ ਨੂੰ ਜੋੜਨ ਵਾਲਾ ਬਣ ਗਿਆ। ਆਪ ਜਪੋ ਅਵਰਹ ਨਾਮ ਜਪਾਵੋ, ਉਹ ਅਵਸਥਾ ਦਾ ਮਾਲਕ ਬਣ ਗਿਆ। ਜਰੀਆ ਸਾਈਂ ਦਾਸ ਹੈ, ਸਭ ਕੁਲ ਹੀਰੇ ਲਾਲ ਅਪਾਰਾ, ਸਭ ਕੁਲ ਹੀਰੇ ਲਾਲ ਅਪਾਰਾ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਜੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ, ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।